ਗੁਰਦਾਸਪੁਰ ਦੇ ਪਿੰਡ ਢਿੱਡਾ ਸਾੰਤਿਆ ਵਿਖੇ ਯੁੱਧ ਨਸ਼ਾ ਵਿਰੋਧ ਅਭਿਆਨ ਦੇ ਤਹਿਤ ਨਸ਼ਾ ਤਸਕਰ ਰਾਜਨ ਉਰਫ ਲੱਡੀ ਦੇ ਘਰ ਵਿੱਚ ਚੱਲਿਆ ਪੀਲਾ ਪੰਜਾ ਰਾਜਨ ਦੇ ਖਿਲਾਫ ਨਸ਼ਾ ਤਸਕਰੀ ਦੇ 12 ਕੇਸ ਦਰਜ ਤੇ ਮੌਕੇ ਤੇ ਹੀ ਉਹ ਨਸ਼ਾ ਤਸਕਰੀ ਦੇ ਰੋਥ ਹੇਠਾਂ ਜੇਲ੍ਹ ਵਿੱਚ ਬੰਦ ਹੈ ਅਤੇ ਇਸ ਦੀ ਪਤਨੀ ਤੇ ਵੀ ਪੰਜ ਨਸ਼ਾ ਤਸਕਰੀ ਦੇ ਕੇਸ ਦਰਜ ਹਨ ਇਸ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਦਿਨਾਂ ਨਗਰ ਰਾਜੇਂਦਰ ਮਹਿਨਾਸ ਨੇ ਕੀ ਦੱਸਿਆ ਹੌ ਸੁਣਦੇ ਹਾਂ ਬੇਸਿਕਲੀ ਵਾਟਰ ਸੋਰਸ ਡਿਪਾਰਟਮੈਂਟ ਹੈ ਪੰਜਾਬ ਦਾ ਉਹਨਾਂ ਦੀ ਜਗਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਏ ਸੋ ਉਹਨਾਂ ਦੀ ਸਪੋਰਟ ਲਈ ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚੇ ਆ ਸੋ ਵਾਟਰ ਸੋਰਸ ਜਿਹੜਾ ਡਿਪਾਰਟਮੈਂਟ ਹੈ ਵਾਟਰ ਵਾਟਰ ਰਿਸੋਰਸਸ ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ ਕਿਹਦੇ ਖਿਲਾਫ ਹੈ ਕੀ ਬੰਦੇ ਦਾ ਨਾਮ ਕਿੰਨੇ ਤੇ ਬੇਸਿਕਲੀ ਇਹ ਬੰਦੇ ਦਾ ਨਾਮ ਹੈਗਾ ਜੀ ਰਾਜਨ ਕੁਮਾਰ ਲਾਡੀ son of ਜਰਨੈਲ ਚੰਦ ਔਰ ਵਿਲੇਜ ਦਾ ਡੀਡਾ ਸਾਸੀਆਂ ਜੀ ਕਿੰਨੇ ਮਾਮਲੇ ਸਰ ਇਹਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ ਇਹਦੇ ਖਿਲਾਫ ਟੋਟਲ 12 ਮੁਕਤਮੇ ਦਰਜ ਆਹ ਉਹ ਚ ਕੁਝ ਜਿਹੜੇ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਐਸ ਐਕਟ ਦੇ ਇਵਨ ਕਿ ਇਹਦੀ ਵਾਈਫ ਹੈ ਜਿਹੜੀ ਉਹਦੇ ਵੀ ਖਰੀਬ ਪੰਜ ਐਨਡੀਪੀਐਸ ਐਕਟ ਦੇ ਪਰਚੇ ਦਰਜ ਆ ਕਿੰਨੇ ਸਮੇ ਤੋਂ ਇਨਵੋਲਵਮੈਂਟ ਚ ਇਹ ਵੀ ਨਸ਼ੇ ਵਿੱਚ ਇਹ ਪਿਛਲੇ ਕਾਫੀ ਸਮੇ ਤੋਂ ਕਈ ਸਾਲਾਂ ਤੋਂ ਇਹ ਜਿਹੜੇ ਆ ਸ਼ਰਾਉ ਤੂਬਾ ਦੇ ਨਾਨੇ ਚਿੱਟਾ ਵਗੈਰਾ ਸ਼ੁਰੂ ਕੀਤਾ ਤੇ ਫਿਲਹਾਲੇ ਜੇਲ੍ਹ ਚ ਹੈ ਜੀ ਜੇਲ੍ਹ ਚ ਦੋਨੋਂ ਮੀਆਂ ਵੀ ਜੇਲ੍ਹ ਚ ਨੇ ਨਹੀਂ ਪਤਨੀ ਬਾਹਰ ਹੈ ਉਹਦੀ ਰੀਸੈਂਟਲੀ ਜ਼ਮਾਨਤ ਹੋਈ ਪਿਛਲੇ ਮਹੀਨੇ ਉਹ ਅਜੇ ਵੀ ਜੇਲ੍ਹ ਚ ਹੈ ਜੀ ਉਹਦੀ ਪਤਨੀ ਦਾ ਨਾਮ ਕੀ ਹੈ ਸਰ ਉਹਦਾ ਨਾਮ ਦੀਕਸ਼ਾ ਜੀ ਹੁਣ ਤੱਕ ਸਰ ਕਿੰਨੇ ਘਟਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ ਨਹੀਂ ਦੇਖੋ ਘਟਾਟਾਣਾ ਤੇ ਆਪਾਂ ਤੇ ਸਿਰਫ ਐਜ਼ ਅ ਸਕਿਉਰਟੀ ਆਉਨੇ ਆ ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ ਉਹ ਐਕਸ਼ਨ ਕਰ ਰਿਹਾ ਉਹ ਜਿੰਨਿਆਂ ਦੇ ਖਿਲਾਫ ਕਰੇਗਾ ਜਦੋਂ ਫੋਰਸ ਡਿਮਾਂਡ ਕਰਦੇ ਆ ਫੋਰ ਦਾ ਸਿਕਿਉਰਿਟੀ ਉਹ ਆਪਾਂ ਪ੍ਰੋਵਾਈਡ ਹੁਣ ਤੱਕ ਅਸ ਪਿੰਡ ਚ ਕਿੰਨੇ ਘਟਾ ਚੁੱਕਾ ਵਾਟਰ ਸੋਰਸ ਵਾਟਰ ਸੋਰਸ ਕਰੀਬ 4 ਜਾਂ 5 ਜਿਹੜਿਆ ਜਗਾਵਾਂ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ ਹੈ ਸਭ ਨਸ਼ੇ ਤੋਂ ਸਿਕਾਣਾ ਕਰੀ ਇਹਨੂੰ ਵੀ ਕਰ ਦਿੱਤਾ ਸਾਰੇ ਸਾਰੇ ਨਸ਼ੇ ਤਸ਼ਕਰ ਵਾਲੇ ਨੇ ਜੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼